ਪਿਛਲੇ ਦਿਨੀ ਕਾਂਗਰਸੀ ਆਗੂ ਰਾਹੁਲ ਗਾਂਧੀ ਦੀ ਲੋਕ ਸਭਾ ਦੇ ਵਿੱਚੋਂ ਮੈਂਬਰਸ਼ਿਪ ਖਤਮ ਕਰ ਦਿੱਤੀ ਗਈ ਹੈ, ਜਿਸ ਦੇ ਚੱਲਦਿਆਂ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸੀ ਸਮਰਥਕਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਇਸ ਦੇ ਸਬੰਧ ਵਿੱਚ ਹੀ ਆਲ ਇੰਡੀਆ ਕਿਸਾਨ ਕਾਂਗਰਸ ਅਤੇ ਸਾਬਕਾ ਵਿਰੋਧੀ ਧਿਰ ਦੇ ਆਗੂ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਨਡਾਲਾ ਸਾਹਿਬ ਵਿਖੇ ਇੱਕ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਾਂਗਰਸੀ ਸਮਰਥਕਾਂ ਦੇ ਨਾਲ ਰਾਹੁਲ ਗਾਂਧੀ ਦੀ ਮੈਂਬਰਸ਼ਿਪ ਖਤਮ ਕਰਨ ਨੂੰ ਲੈ ਕੇ ਚਰਚਾ ਕੀਤੀ ਹੈ ਅਤੇ ਇਸ ਮੌਕੇ ਤੇ ਇੱਕ ਪ੍ਰੈਸ ਕਾਨਫਰੰਸ ਵੀ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਹੋਇਆਂ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਅਸਲ ਦੇ ਵਿੱਚ ਭਾਰਤ ਦੇ ਵਿੱਚ ਬੀਜੇਪੀ ਸਰਕਾਰ ਅਡਾਨੀਆਂ ਤੇ ਅੰਬਾਨੀਆਂ ਨੂੰ ਬਚਾਉਣਾ ਚਾਹੁੰਦੀ ਹੈ ਅਤੇ ਵਿਰੋਧੀ ਧਿਰ ਦੀ ਆਵਾਜ਼ ਨੂੰ ਦਬਾਉਣ ਦੇ ਲਈ ਅਜਿਹੀਆਂ ਕਾਰਵਾਈਆਂ ਕਰ ਰਹੀ ਹੈ।
ਤਰ੍ਹਾਂ ਵਾ ਕਿ ਅੱਜ ਸਾਡੇ ਨਡਾਲਾ ਬਲਾਕ ਤੇ ਸਾਡੇ ਕਾਂਗਰਸ ਦੇ ਜਿਹੜੇ ਪ੍ਰਮੁੱਖ ਅਹੁਦੇਦਾਰ ਨੇ ਤੇ ਪ੍ਰਧਾਨ ਜੀ ਨੇ ਸਟੀਫਨ ਕਾਲਾ ਜੀ ਸਮੇਤ ਸਾਡੇ ਕਾਉਂਸਲਰਸ ਨਡਾਲੇ ਦੇ ਅਤੇ ਹੋਰ ਪਤਵੰਤੇ ਸੱਜਣ, ਜੋ ਰਾਹੁਲ ਗਾਂਧੀ ਨੂੰ ਜਿਸ ਢੰਗ ਦੇ ਨਾਲ ਕੇਂਦਰ ਦੀ ਸਰਕਾਰ ਨੇ ਸਾਜ਼ਿਸ਼ ਦੇ ਤਹਿਤ ਉਹਦੀ ਜਿਹੜੀ ਲੋਕ ਸਭਾ ਦੀ ਮੈਂਬਰੀ ਤੋਂ ਖਾਰਜ ਕੀਤਾ, ਇਹ ਸਰਾਸਰ ਬਦਲਾਖੋਰੀ ਦਾ ਇੱਕ ਮੁਜੱਸਮਾ ਬਣ ਚੁੱਕਾ ਵਾ ਸਾਰੇ ਦੇਸ਼ ਵਿੱਚ। ਸਿਰਫ ਇਸ ਕਰਕੇ ਕਿਉਂਕਿ ਰਾਹੁਲ ਗਾਂਧੀ ਨੇ ਅਡਾਨੀ ਦੇ ਸਵਾਲ ਪੁੱਛੇ ਸਨ ਲੋਕ ਸਭਾ ਪਾਰਲੀਮੈਂਟ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੇ ਕੋਲ। ਉਹਨਾਂ ਨੇ ਪਹਿਲਾਂ ਤਾਂ ਗੈਰ ਕਾਨੂੰਨੀ ਢੰਗ ਦੇ ਨਾਲ ਉਹਦੀ ਸਾਰੀ ਜਿਹੜੀ ਤਕਰੀਰ ਸੀ, ਸਪੀਚ ਸੀ ਲੋਕ ਸਭਾ 'ਚ, ਉਹਨੂੰ ਐਕਸਪੰਜ ਕਰਾਇਆ, ਯਾਨੀ ਕਿ ਉੱਥੋਂ ਰਿਕਾਰਡ 'ਚੋਂ ਹਟਾਇਆ। ਫਿਰ ਉਸ ਤੋਂ ਬਾਅਦ ਇੱਕ ਜਿਹੜਾ ਮਸਲਾ ਮਾਣਹਾਨੀ ਦਾ ਕੇਸ ਸੀਗਾ, ਜਿਹੜਾ ਪਿਛਲੇ 2-3 ਸਾਲ ਤੋਂ ਲਟਕ ਰਿਹਾ ਸੀਗਾ, ਔਰ ਉਹ ਮਾਣਹਾਨੀ ਵੀ ਮੈਂ ਸਮਝਦਾ ਕਿ ਸਰਾਸਰ ਗਲਤ ਤਰੀਕੇ ਨਾਲ ਕੀਤੀ ਗਈ, ਕਿਉਂਕਿ ਰਾਹੁਲ ਗਾਂਧੀ ਦੀ ਜਿਹੜੀ ਤਕਰੀਰ ਸੀ, ਜਿਹੜੀ ਮਾਨਹਾਨੀ ਬਣਾਈ ਆ ਬੀਜੇਪੀ ਨੇ, ਉਹ ਤਾਂ ਕੋਲਾਰ ਜਗ੍ਹਾ ਹੈ ਕਰਨਾਟਕਾ ਵਿੱਚ, ਉੱਥੇ ਉਹਨਾਂ ਨੇ ਗੱਲ ਕੀਤੀ ਸੀ, ਲੇਕਿਨ ਮੁਕੱਦਮਾ ਚਲਾ ਦਿੱਤਾ ਸੂਰਤ ਯਾਨੀ ਗੁਜਰਾਤ ਦੇ ਵਿੱਚ, ਜਿੱਥੇ ਇਹਨਾਂ ਦਾ ਪ੍ਰਭਾਵ ਸੀਗਾ। ਔਰ ਸੂਰਤ ਦੀ ਅਦਾਲਤ ਨੇ ਵੀ ਫਟਾਫਟ ਉਸ ਮਾਨਹਾਨੀ ਦੇ ਮੁਕੱਦਮੇ ਨੂੰ, ਜਿਹੜੇ ਕਈ ਕਈ ਸਾਲ ਲੱਗਦੇ ਨੇ ਮੁਕੱਦਮਾ ਚੱਲਣ ਨੂੰ, ਉਹਨਾਂ ਨੇ ਚੰਦ ਇੱਕ ਡੇਢ ਮਹੀਨੇ ਵਿੱਚ ਹੀ ਸਾਰੀ ਪ੍ਰੋਸੀਡਿੰਗ ਕੰਪਲੀਟ ਕਰਕੇ ਜਿੰਨੀ ਮੈਕਸਿਮਮ ਸਜ਼ਾ ਸੀ, ਜਿਹੜੀ 2 ਸਾਲ ਕਿਸੇ ਵਿਅਕਤੀ ਨੂੰ ਦਿੱਤੀ ਜਾ ਸਕਦੀ, ਸੈਕਸ਼ਨ 499 ਤੇ ਸੈਕਸ਼ਨ 500 ਉਹ ਆਈਪੀਸੀ ਡੈਫਾਮੇਸ਼ਨ ਦਾ, ਮਾਨਹਾਨੀ ਦਾ, ਉਹਦੇ ਚ 2 ਸਾਲ ਮੈਕਸਿਮਮ ਸਜ਼ਾ, ਪੂਰੀ ਮੈਕਸਿਮਮ ਸਜ਼ਾ ਹੀ ਕਰ ਦਿੱਤੀ। ਔਰ ਤਾਂ ਕੀਤੀ, ਅਗਰ 1.5 ਸਾਲ ਕਰਦੇ ਤਾਂ ਫਿਰ ਉਹਦੀ ਮੈਂਬਰੀ ਖਾਰਜ ਨਹੀਂ ਸੀ ਹੋਣੀ। ਸੋ ਕੁੱਲ ਮਿਲਾ ਕੇ ਬੀਜੇਪੀ ਨੇ ਇੱਕ ਸਾਜ਼ਿਸ਼ ਦੇ ਤਹਿਤ ਅਦਾਲਤਾਂ ਦਾ ਦੁਰਉਪਯੋਗ ਕਰਕੇ, ਸਾਰੀ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਕੇ ਰਾਹੁਲ ਗਾਂਧੀ ਨੂੰ ਪਾਰਲੀਮੈਂਟ ਤੋਂ ਬਾਹਰ ਕੱਢਣ ਦਾ ਜਿਹੜਾ ਮਨਸੂਬਾ ਬਣਾਇਆ, ਉਹਦੀ ਅੱਜ ਅਸੀਂ ਇੱਥੇ ਬਹਿ ਕੇ ਨਿਖੇਧੀ ਕਰਦੇ ਹਾਂ। ਦੇਸ਼ ਭਰ ਦੇ ਵਿੱਚ ਅੱਜ ਕਾਂਗਰਸ ਪਾਰਟੀ ਨੇ ਵੱਖ-ਵੱਖ ਸੂਬਿਆਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਇਸ ਦੇ ਪ੍ਰਤੀ ਰੋਸ ਪ੍ਰਦਰਸ਼ਨ ਕੀਤੇ ਆ। ਮੈਂ ਤਾਂ ਸਿਰਫ ਇਹ ਕਹੂੰਗਾ ਕਿ ਅੱਜ ਬੀਜੇਪੀ ਨੇ ਇਸ ਤਰ੍ਹਾਂ ਦੀਆਂ ਕੋਝੀਆਂ ਚਾਲਾਂ ਚੱਲ ਕੇ ਸਾਡੇ ਦੇਸ਼ ਦੇ ਸੰਵਿਧਾਨ ਨੂੰ ਛਿੱਕੇ ਤੇ ਟੰਗ ਦਿੱਤਾ।
ਸਾਡੇ ਦੇਸ਼ ਵਿੱਚ ਜਮਹੂਰੀਅਤ ਜਿਹੜੀ ਆ, ਉਹਦਾ ਗਲਾ ਘੁੱਟਿਆ ਹੋਇਆ ਵਾ ਔਰ ਇਸ ਤਰ੍ਹਾਂ ਦੇ ਹਾਲਾਤ ਤਾਂ ਕਦੀ ਮੇਰੇ ਖਿਆਲ ਕੋਈ ਤਾਨਾਸ਼ਾਹ ਵੀ ਨਹੀਂ ਕਰਦੇ, ਕੋਈ ਰਜਵਾੜਾਸ਼ਾਹੀ ਨਹੀਂ ਕਰਦੀ, ਜੋ ਇਸ ਵਕਤ ਬੀਜੇਪੀ ਦੀ ਸਰਕਾਰ ਆਪੋਜੀਸ਼ਨ ਦੇ ਖਿਲਾਫ ਕਰ ਰਹੀ ਆ। ਹਰ ਮੁਮਕਿਨ ਉਹਨਾਂ ਨੇ ਕੋਸ਼ਿਸ਼ ਕਰਕੇ, ਚਾਹੇ ਉਹ ਈਡੀ ਦੇ ਮੁਕੱਦਮੇ ਨੇ, ਸੀਬੀਆਈ ਦਾ, ਜਿਹੜੀਆਂ ਏਜੰਸੀਆਂ ਨੇ, ਜਿਹੜੀਆਂ ਫਾਈਨੈਂਸ਼ੀਅਲ ਆਫੈਂਡਰਸ ਲਈ ਬਣੀਆਂ, ਜਿਹੜੇ ਲੋਕ ਆਰਥਿਕ ਤੌਰ ਤੇ ਦੇਸ਼ ਨੂੰ ਲੁੱਟਦੇ ਨੇ, ਇਹ ਉਹਨਾਂ ਵਾਸਤੇ ਬਣੀਆਂ ਸੀ ਸੀਬੀਆਈ, ਈਡੀ, ਇਨਕਮ ਟੈਕਸ। ਪਰ ਪਿਛਲੇ ਕਾਫੀ ਅਰਸੇ ਤੋਂ ਸਰਾਸਰ ਸਿਰਫ ਆਪੋਜੀਸ਼ਨ ਲੀਡਰਸ ਦੇ ਉੱਤੇ ਜਿਹੜੇ ਇਹ ਮੁਕੱਦਮੇ ਬਣਾਏ ਗਏ ਨੇ, ਏਜੰਸੀਆਂ ਦਾ ਦੁਰਉਪਯੋਗ ਕੀਤਾ ਗਿਆ ਔਰ ਉਹਨਾਂ ਦੀ ਆਵਾਜ਼ ਬੰਦ ਕਰਾਉਣ ਲਈ ਉਹਨਾਂ ਨੂੰ ਡਰਾਉਣ ਦੇ ਨਜ਼ਰੀਏ ਨਾਲ, ਧਮਕਾਉਣ ਦੇ ਨਜ਼ਰੀਏ ਨਾਲ। ਜੰਮੂ ਕਸ਼ਮੀਰ ਤੋਂ ਲੈ ਕੇ ਤੁਸੀਂ ਦੇਖੋਗੇ ਜਿਹੜੇ ਮੁਫਤੀ ਮਹਿਮੂਦ ਮਹਿਬੂਬਾ ਮੁਫਤੀ ਹੈ, ਫਾਰਮਰ ਚੀਫ ਮਿਨਿਸਟਰ, ਉਹਦੇ ਤੇ ਵੀ ਈਡੀ ਦਾ ਮੁਕੱਦਮਾ। ਤੁਸੀਂ ਪੰਜਾਬ ਦੇ ਵਿੱਚ ਆ ਜਾਓ, ਸਾਡੇ ਸਾਰਿਆਂ ਦੇ ਉੱਤੇ ਈਡੀ ਦਾ ਮੁਕੱਦਮਾ। ਹਰਿਆਣੇ ਚੱਲ ਜਾਓ, ਹੁੱਡਾ ਸਾਹਿਬ ਤੇ ਈਡੀ ਦਾ ਮੁਕੱਦਮਾ। ਅੱਗੇ ਚੱਲ ਜਾਓ ਤੁਸੀਂ, ਸਮਾਜਵਾਦੀ ਪਾਰਟੀ ਯੂਪੀ ਦੇ ਵਿੱਚ ਈਡੀ ਦਾ ਮੁਕੱਦਮਾ, ਮਾਇਆਵਤੀ ਜੀ ਤੇ ਸੀਬੀਆਈ ਦਾ ਮੁਕੱਦਮਾ, ਚਿਦੰਬਰਮ ਜੀ ਦੇ ਉੱਤੇ ਈਡੀ ਦਾ ਮੁਕੱਦਮਾ। ਡਾਊਨ ਸਾਊਥ ਕੋਈ ਪਾਰਟੀ ਸਪੇਅਰ ਨਹੀਂ ਕੀਤੀ। ਮਮਤਾ ਬੈਨਰਜੀ, ਤ੍ਰਿਣਮੂਲ ਕਾਂਗਰਸ ਦੀ ਲੀਡਰਸ਼ਿਪ ਦੇ ਉੱਤੇ ਸੀਬੀਆਈ ਤੇ ਈਡੀ ਦੇ ਛਾਪੇ। ਮੈਂ ਪੁੱਛਣਾ ਚਾਹੁੰਦਾ ਕਿ ਕੀ ਕੇਵਲ ਵਿਰੋਧੀ ਹੀ ਜਿਹੜੇ ਇਸ ਏਜੰਸੀਆਂ ਦੇ ਸ਼ਿਕਾਰ ਹੈ ਕਿ ਕੋਈ ਬੀਜੇਪੀ ਦਾ ਵੀ ਕਦੀ ਸ਼ਿਕਾਰ ਹੋਇਆ? ਔਰ ਸਭ ਤੋਂ ਵੱਡੀ ਜਮਾਤ ਬੀਜੇਪੀ ਜੇ ਆਪਾਂ ਗਿਣੀਏ ਤੇ ਕਾਰੋਬਾਰੀਆਂ ਦੀ, ਵਪਾਰੀਆਂ ਦੀ ਤੇ ਇੰਡਸਟਰੀਅਲਿਸਟਾਂ ਦੀ, ਜਿਹੜੇ ਅੰਬਾਨੀਆਂ ਤੇ ਅਡਾਨੀਆਂ ਦੇ ਨਾਲ ਜੁੜੀਆਂ ਤਾਰਾਂ, ਉਹਨਾਂ ਨੂੰ ਕਿਸੇ ਨੇ ਕਦੀ ਅੱਜ ਤੱਕ ਕੁਝ ਨਹੀਂ ਕਿਹਾ। ਸੋ ਇਸ ਕਰਕੇ ਇਹ ਜਿਹੜੀ ਮੁਹਿੰਮ ਸੀਗੀ ਅਸੀਂ ਸਾਰੇ ਦੇਸ਼ ਵਿੱਚ ਚਲਾਈ, ਉਹਦੇ ਤਹਿਤ ਅੱਜ ਅਸੀਂ ਨਡਾਲਾ ਔਰ ਢਿਲਵਾਂ ਬਲਾਕ ਦੀ ਇੱਕ ਛੋਟੀ ਜਿਹੀ ਮੀਟਿੰਗ ਕਰਕੇ ਇਸ ਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਸੰਵਿਧਾਨ ਦਾ ਰਾਜ ਬਹਾਲ ਕਰੋ ਪੰਜਾਬ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ। ਔਰ ਰਾਹੁਲ ਗਾਂਧੀ ਜੀ ਜਿਹੜੀ ਮੈਂਬਰਸ਼ਿਪ ਜਿਹੜੀ ਇੱਕ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਖਾਰਿਜ ਕੀਤਾ ਗਿਆ, ਉਹਨਾਂ ਦੀ ਜਿਹੜੀ ਲੋਕ ਸਭਾ ਦੀ ਮੈਂਬਰਸ਼ਿਪ ਉਸ ਨੂੰ ਬਹਾਲ ਕੀਤਾ ਜਾਵੇ।
Live Tej channel ਦੇ ਲਈ ਕਮਲਜੀਤ ਕੌਰ ਦੀ ਵਿਸ਼ੇਸ਼ ਰਿਪੋਰਟ।